ਦੋਸਤੋ, ਇਨਕਲਾਬ ਜਿੰਦਾਬਾਦ। ਅਸੀਂ ਖੜ੍ਹੇ ਹਾਂ ਸ਼ਹੀਦ ਊਧਮ ਸਿੰਘ ਸਮਾਰਕ 'ਚ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਅੱਜ ਰਾਜ ਪੱਧਰੀ ਸਮਾਗਮ ਹੈ। ਅਸੀਂ ਤੁਹਾਨੂੰ ਉਸ ਜਿਹੜੀ ਸਮਾਰਕ ਦੇ ਕੁਛ ਥੋੜ੍ਹੇ ਥੋੜ੍ਹੇ ਮਤਲਬ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਇਸ ਸ਼ਹੀਦੀ ਦਿਹਾੜੇ ਤੇ ਇਹ ਹੈਗਾ ਉਹਨਾਂ ਦਾ ਜਿਹੜਾ ਥੋੜ੍ਹਾ ਬਹੁਤਾ ਨਿਸ਼ਾਨੀਆਂ ਇੱਥੇ ਪਈਆਂ ਨੇ ਜਿਹੜੀਆਂ ਸ਼ਹੀਦ ਊਧਮ ਸਿੰਘ ਦੀਆਂ। ਤੇ ਇਹ ਹੈਗਾ ਕਮਰਾ। ਤੇ ਬਾਕੀ ਮੈਂ ਉੱਧਰ ਵੀ ਦਿਖਾਉਣਾ, ਇੱਧਰ ਹੈਗੀ ਗੈਸਟ ਹਾਊਸ। ਇਹ ਮੁੰਡੇ ਜਿਹੜੇ ਇਹਨੂੰ ਲੇਬਰ ਵਾਲੇ ਇੱਥੇ ਕੰਮ ਕਰਦੇ ਨੇ, ਇਹਨੂੰ ਸਜਾਇਆ ਗਾ ਇਹਨਾਂ ਨੇ, ਉਹ ਕੱਟ ਕੱਟ ਖੜ੍ਹੇ ਨੇ। ਆਓ ਆਪਾਂ ਚੱਲਦੇ ਹਾਂ ਫਿਰ ਇੱਧਰ ਨੂੰ, ਹੈ ਨਾ। ਇੱਥੋਂ ਤੁਸੀਂ ਦੇਖ ਰਹੇ ਹੋ ਸਾਰਾ, ਇੱਥੋਂ ਮੈਂ ਹੈਗਾ ਸੜਕ ਵਾਲੇ ਪਾਸਿਓਂ, ਤੇ ਇਹ ਹੈਗਾ ਸਾਰਾ ਸਮਾਰਕ। ਸਮਾਰਕ ਦੇ ਵਿੱਚ ਬਹੁਤ ਸਾਰੇ ਬੂਟੇ ਨੇ ਤੇ ਬਹੁਤ ਊਂ ਵੀ ਸਜਾਇਆ ਹੋਇਆ ਗਾ ਅੱਜ ਝੰਡੇ ਝੁੰਡੇ ਲਾ ਕੇ। ਤੇ ਵੈਸੇ ਸਰਕਾਰਾਂ ਭਾਵੇਂ ਰਾਜ ਪੱਧਰੀ ਸਮਾਗਮ ਮਨਾਉਂਦੀਆਂ ਨੇ, ਪਰ ਜਿੱਥੇ ਅਸੀਂ ਬਹੁਤ ਸਾਰੇ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਵੱਲੋਂ, ਹੋਰ ਵੀ ਕਈ ਕਲੱਬ ਨੇ ਜਿਨ੍ਹਾਂ ਨੇ ਇੱਥੇ ਮੰਗ ਕੀਤੀ ਹੈ ਵੀ ਇੱਥੇ ਆਡੀਟੋਰੀਅਮ ਬਣੇ, ਸਮਾਗਮ ਕਰਨ ਨੂੰ ਬਹੁਤ ਜਗ੍ਹਾ ਵੀ ਪਈ ਆ ਖੁੱਲ੍ਹੀ ਇੱਥੇ। ਤੇ ਆਪਾਂ ਸਾਡੇ ਨਾਲ ਸੁਨਾਮ ਦੇ ਉੱਘੇ ਸਾਹਿਤਕਾਰ ਗਿਆਨੀ ਜੰਗੀਰ ਸਿੰਘ ਇੱਥੇ ਪਹੁੰਚੇ ਹੋਏ ਨੇ। ਉਹਨਾਂ ਤੋਂ ਆਪਾਂ ਗੱਲਬਾਤ ਪੁੱਛਾਂਗੇ ਸ਼ਹੀਦ ਬਾਰੇ। ਤੇ ਚਲੋ ਆਪਾਂ ਗੱਲਬਾਤ ਉਹਨਾਂ ਨਾਲ ਕਰਾਂਗੇ। ਤੇ ਥੋੜ੍ਹਾ ਜਿਹਾ ਸਾਨੂੰ ਰੋਕਣੀ ਪੈ ਗਈ ਵੀਡੀਓ, ਇਹ ਗਾਹਾਂ ਅੱਗੇ ਜਾ ਕੇ ਕਰਾਂਗੇ। ਤੇ ਉੱਥੋਂ ਪਿਛਲਾ ਜਿਹੜਾ ਹਿੱਸਾ ਨਹੀਂ ਆ ਰਿਹਾ ਸੀਗਾ। ਇੱਕ ਵਾਰ ਫੇਰ ਤੁਹਾਨੂੰ ਅੱਜ ਦੇ ਜਿਹੜੀਆਂ ਤਿਆਰੀਆਂ ਨੇ ਇੱਥੇ ਸ਼ਹੀਦ ਊਧਮ ਸਿੰਘ ਸਮਾਰਕ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਗੱਲ ਕੀਤੀ ਸੀ ਵੀ ਆਪ ਸਾਡੇ ਨਾਲ ਜੁੜੇ ਹੋਏ ਨੇਗੇ ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਗਿਆਨੀ ਉੱਘੇ ਸਾਹਿਤਕਾਰ, ਜਿਨ੍ਹਾਂ ਨੇ ਸ਼ਹੀਦ ਊਧਮ ਸਿੰਘ ਬਾਰੇ ਕਈ ਕਿਤਾਬਾਂ ਲਿਖੀਆਂ, ਜੋ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੇਲੇ ਇੱਕ ਕਿਤਾਬ ਜਿਹੜੀ ਲੋਕ ਅਰਪਣ ਹੋਈ ਤੀ, ਭਾਸ਼ਾ ਵਿਭਾਗ ਵੱਲੋਂ ਛਪੀ ਤੀ। ਹੋਰ ਵੀ ਉਦੋਂ ਬਾਅਦ ਬਹੁਤ ਸਾਰੀਆਂ ਜੀਵਨੀ ਤੇ ਇਹਨਾਂ ਨੇ ਕਿਤਾਬਾਂ ਜਿਹੜੀਆਂ ਲਿਖ ਚੁੱਕੇ ਨੇਗੇ। ਤੇ ਆਪਾਂ ਅੱਜ ਦਾ ਜਿਹੜਾ ਸ਼ਹੀਦੀ ਸਮਾਗਮ ਹੈ 31 ਜੁਲਾਈ 2024 ਦਾ, ਆਪਾਂ ਗੱਲਬਾਤ ਕਰਾਂਗੇ। ਗਿਆਨੀ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਦਾ ਜਿਹੜਾ ਸਮਾਗਮ ਹੈ ਸ਼ਹੀਦ ਊਧਮ ਸਿੰਘ ਬਾਰੇ ਕੁਝ ਕੁ ਲਾਈਨਾਂ ਦੇ ਤੁਸੀਂ ਸਾਂਝੀਆਂ ਕਰੋ ਲੋਕਾਂ ਨਾਲ ਤੇ ਉਹਨਾਂ ਦੀ ਸ਼ਹਾਦਤ ਬਾਰੇ।
ਅੱਜ 31 ਜੁਲਾਈ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸਾਡੇ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਜਿਨ੍ਹਾਂ ਕੌਮੀ ਪਰਵਾਨਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੇ ਨਾਵਾਂ ਦੀ ਲਿਸਟ ਬੜੀ ਲੰਬੀ ਹੈ। ਤੇ ਸਾਨੂੰ ਸੁਨਾਮ ਨਿਵਾਸੀਆਂ ਨੂੰ ਇੱਕ ਫਖਰ ਹੈ, ਇਸ ਗੱਲ ਦਾ ਮਾਣ ਹੈ ਕਿ ਇਹਨਾਂ ਵਿੱਚ ਇੱਕ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਨਾਮ ਵੀ ਇੱਕ ਅੱਜ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ 84ਵਾਂ ਸ਼ਹੀਦੀ ਦਿਵਸ ਹੈ। ਸ਼ਹੀਦ ਸਾਡੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਸੁਤੰਤਰਤਾ ਸੰਗਰਾਮੀਆਂ ਦਾ, ਜਿਨ੍ਹਾਂ ਨੇ ਆਪਾ ਕੁਰਬਾਨ ਕੀਤਾ ਹੈ, ਉਹਨਾਂ ਦੀ ਲਿਸਟ ਬੜੀ ਲੰਬੀ ਹੈ ਤੇ ਸਾਨੂੰ ਫਖਰ ਹੈ, ਮਾਣ ਹੈ ਵੱਡਾ ਕਿ ਇਸ ਲਿਸਟ ਦੇ ਅੰਦਰ, ਇਸ ਲੜੀ ਦੇ ਅੰਦਰ ਸਾਡੇ ਸੁਨਾਮ ਦੇ ਜੰਮਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਨਾਮ ਵੀ ਇੱਕ ਸਿਤਾਰੇ ਵਾਂਗੂ ਚਮਕਦਾ ਹੈ। ਜਿਹੜੇ ਸ਼ਹੀਦ ਹੁੰਦੇ ਨੇ, ਹਰ ਕੌਮ ਦਾ ਇੱਕ ਬਹੁਤ ਵੱਡਾ ਵਿਰਸਾ, ਵਿਰਾਸਤ ਹੁੰਦੇ ਨੇ। ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਆਉਣ ਵਾਲੀਆਂ ਪੀੜ੍ਹੀਆਂ ਦੇਸ਼ ਭਗਤੀ ਦੇ ਜਜ਼ਬੇ ਨੂੰ ਕਾਇਮ ਰੱਖਦੀਆਂ ਨੇ। ਸੁਨਾਮ ਦੇ ਅੰਦਰ ਸਰਦਾਰ ਟਹਿਲ ਸਿੰਘ ਦੇ ਘਰ ਮਾਤਾ ਨਰਾਇਣ ਕੌਰ ਦੀ ਕੁੱਖੋਂ 26 ਦਸੰਬਰ 1899 ਨੂੰ ਸਰਦਾਰ ਊਧਮ ਸਿੰਘ ਨੇ ਜਨਮ ਲਿਆ। ਪਰਿਵਾਰਕ ਨਾਂ ਰੱਖਿਆ ਗਿਆ ਸ਼ੇਰ ਸਿੰਘ। ਪਰ ਸ਼ੇਰ ਸਿੰਘ ਤਾਂ ਜ਼ਿੰਦਗੀ ਬੱਬਰ ਸ਼ੇਰ ਵਾਂਗੂ ਗਰਜ ਕੇ ਜੀਵਿਆ। 7 ਸਾਲਾਂ ਦੇ ਹੋਏ ਸਨ ਅਜੇ ਕਿ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਗਿਆਨੀ ਚੰਚਲ ਸਿੰਘ ਜੀ ਹੋਰਾਂ ਨੇ ਉਹਨਾਂ ਨੂੰ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਦੇ ਅੰਦਰ ਭਰਤੀ ਕਰਵਾਇਆ ਤਾਂ ਕਿ ਕੁਝ ਪੜ੍ਹ ਲਿਖ ਕੇ, ਕੁਝ ਕੰਮਕਾਰ ਸਿੱਖ ਕੇ ਜ਼ਿੰਦਗੀ ਦੇ ਅੰਦਰ ਆਪਣੇ ਪੈਰੀਂ ਤਾਣ ਜਿਉਣਾ ਸਿੱਖ ਲੈਣ। ਇੱਥੇ ਹੀ ਸਰਦਾਰ ਊਧਮ ਸਿੰਘ ਹੋਰਾਂ ਨੂੰ, ਜੋ ਇਹਨਾਂ ਦਾ ਵੱਡਾ ਭਰਾ ਸੀ ਨਾਲ ਸਾਧੂ ਸਿੰਘ, 2 ਸਾਲ ਵੱਡਾ, ਇਹਨਾਂ ਦੋਵਾਂ ਭਰਾਵਾਂ ਨੂੰ ਅਕਾਲ ਤਖਤ ਤੇ ਅੰਮ੍ਰਿਤ ਛਕਾਇਆ ਗਿਆ। 1917 ਦੇ ਅੰਦਰ ਸਰਦਾਰ ਊਧਮ ਸਿੰਘ ਦਾ ਵੱਡਾ ਭਰਾ ਸਾਧੂ ਸਿੰਘ ਵੀ ਨਮੂਨੀਏ ਦੇ ਕਾਰਨ ਚੜ੍ਹਾਈ ਕਰ ਗਿਆ। ਇੱਕ ਇਕੱਲਾ ਰਹਿ ਗਿਆ ਸੀ ਸਾਰੀ ਦੁਨੀਆ ਦੇ ਅੰਦਰ ਉਸ ਵੇਲੇ ਸਰਦਾਰ ਊਧਮ ਸਿੰਘ, ਨਾ ਕੋਈ ਭੈਣ, ਨਾ ਕੋਈ ਭਰਾ। 1918 ਦੇ ਅੰਦਰ ਸਰਦਾਰ ਊਧਮ ਸਿੰਘ ਨੇ ਲਾਹੌਰ ਯੂਨੀਵਰਸਿਟੀ ਤੋਂ 10ਵੀਂ ਪਾਸ ਕੀਤੀ ਤੇ ਅੱਗੇ ਆ ਜਾਂਦਾ ਹੈ 13 ਅਪ੍ਰੈਲ 1919 ਦਾ ਵਿਸਾਖੀ ਦਾ ਦਿਨ, ਜਿਸ ਦਿਨ ਪੰਜਾਬ ਦੇ ਗਵਰਨਰ, ਅੰਗਰੇਜ਼ ਗਵਰਨਰ ਸਰ ਮਾਈਕਲ ਓਡਵਾਇਰ ਨੇ ਜਲਿਆਂਵਾਲੇ ਬਾਗ ਦੇ ਅੰਦਰ ਜਨਰਲ ਡਾਇਰ ਤੋਂ ਹੁਕਮ ਦੇ ਨਾਲ ਉਹਨਾਂ ਨਿਰਦੋਸ਼ ਪੰਜਾਬੀਆਂ, ਮੁਜ਼ਾਹਰਾਕਾਰੀਆਂ ਜੋ ਆਪਣੇ ਨੇਤਾਵਾਂ ਦੇ ਰਿਹਾਈ ਦੀ ਅਤੇ ਕਾਲੇ ਬਿੱਲ ਜੋ ਰੋਲਟ ਐਕਟ ਸੀ ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਸਨ, ਉਹਨਾਂ ਉੱਤੇ ਅੰਧਾ ਧੁੰਦ ਗੋਲੀਬਾਰੀ ਕਰਕੇ ਉੱਥੇ ਖੂਨੀ ਕਾਂਡ ਕੀਤਾ ਗਿਆ। ਇਹ ਸਾਰਾ ਜਿਹੜਾ ਖੂਨੀ ਸਾਕਾ ਹੋਇਆ, ਇਸ ਖੂਨੀ ਸਾਕੇ ਦਾ ਸਰਦਾਰ ਊਧਮ ਸਿੰਘ ਉਸ ਵੇਲੇ ਮੌਕੇ ਤੇ ਹਾਜ਼ਰ ਹੈ, ਕਿਉਂਕਿ ਯਤੀਮਖਾਨੇ ਵੱਲੋਂ ਪੰਜ ਬੰਦਿਆਂ ਦੀ, ਪੰਜ ਲੜਕਿਆਂ ਦੀ ਪਾਣੀ ਪਿਲਾਉਣ ਵਾਸਤੇ ਇੱਥੇ ਡਿਊਟੀ ਲਾਈ ਗਈ ਸੀ ਤੇ ਉਹਨਾਂ ਪੰਜਾਂ ਵਿੱਚੋਂ ਚਾਰ ਲੜਕੇ ਵੀ, ਇਹਦੇ ਸਾਥੀ ਵੀ ਇਸ ਖੂਨੀ ਕਾਂਡ ਦੇ ਅੰਦਰ ਸ਼ਹੀਦ ਹੋ ਗਏ ਸਨ। ਤੋ ਇਹ ਜੋ ਜਬਰ ਜ਼ੁਲਮ ਮੁਗਲ ਬਰਤਾਨੀਆ ਹਕੂਮਤ ਵੱਲੋਂ ਕੀਤਾ ਗਿਆ, ਇਸ ਨੂੰ ਵੇਖ ਕੇ ਸਰਦਾਰ ਊਧਮ ਸਿੰਘ ਦੇ ਮਨ ਵਿੱਚ ਇੱਕ ਰੋਹ ਪੈਦਾ ਹੋਇਆ, ਇੱਕ ਰੋਸ ਪੈਦਾ ਹੋਇਆ। ਉਹ ਰੋਸ ਦੇ ਵਿੱਚੋਂ ਉਸਨੇ ਇੱਕ ਪ੍ਰਤਿੱਗਿਆ ਲਈ ਕਿ ਜਿਤਨਾ ਚਿਰ ਮੈਂ ਇਸ ਜਬਰ ਜ਼ੁਲਮ ਦਾ ਬਰਤਾਨੀਆ ਸਰਕਾਰ ਤੋਂ ਬਦਲਾ ਨਹੀਂ ਲੈ ਲੈਂਦਾ ਅਤੇ ਆਪਣੇ ਮੁਲਕ ਨੂੰ ਆਜ਼ਾਦ ਨਹੀਂ ਕਰਵਾ ਲੈਂਦਾ, ਮੈਂ ਟਿਕ ਕੇ ਨਹੀਂ ਬੈਠਾਂਗਾ। ਅਗਲੇ 21 ਸਾਲ ਊਧਮ ਸਿੰਘ ਟਿਕ ਕੇ ਬੈਠਿਆ ਵੀ ਨਹੀਂ। ਦੇਸ਼ਾਂ ਵਿਦੇਸ਼ਾਂ ਦੇ ਅੰਦਰ, ਉਹਨਾਂ ਉਹਨਾਂ ਦੇਸ਼ਾਂ ਦੇ ਅੰਦਰ ਉਸਨੇ ਯਾਤਰਾ ਕੀਤੀ ਜਿਹੜੇ ਬਰਤਾਨੀਆ ਵਿਰੋਧੀ ਮੁਲਕ ਸਨ। ਇਸ ਦੇ ਨਾਲ ਨਾਲ ਸੰਨ 1924 ਦੇ ਅੰਦਰ ਸਰਦਾਰ ਊਧਮ ਸਿੰਘ ਸਾਨ ਫਰਾਂਸਿਸਕੋ ਜਾ ਕੇ ਗਦਰ ਪਾਰਟੀ ਦਾ ਸਰਗਰਮ ਮੈਂਬਰ ਬਣ ਗਿਆ ਤੇ ਗਦਰ ਪਾਰਟੀ ਦੀ ਇਨਰ ਕੌਂਸਲ ਦੇ ਹੁਕਮ ਦੇ ਨਾਲ ਹੀ ਜੁਲਾਈ 1927 ਦੇ ਅੰਦਰ ਸਰਦਾਰ ਊਧਮ ਸਿੰਘ ਪੰਜਾਬ ਦੇ ਗਦਰੀਆਂ ਵਾਸਤੇ ਕੁਝ ਅਸਲਾ, ਕੁਝ ਹਥਿਆਰ ਤੇ ਕੁਝ ਗਦਰੀ ਸਾਹਿਤ ਲੈ ਕੇ ਪੰਜਾਬ ਆਇਆ। ਪਰ ਅਸਲਾ ਉਸਨੇ ਜਿੱਥੇ ਜਿੱਥੇ ਪਹੁੰਚਾਉਣਾ ਸੀ, ਪਹੁੰਚਾ ਦਿੱਤਾ, ਪਰ ਕਿਸੇ ਦੀ ਮੁਖਬਰੀ ਕਰਨ ਦੇ ਉੱਤੇ ਅਗਸਤ 1927 ਨੂੰ ਅੰਮ੍ਰਿਤਸਰ ਦੇ ਅੰਦਰ ਸਰਦਾਰ ਊਧਮ ਸਿੰਘ ਨੂੰ ਅੰਗਰੇਜ਼ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਰਦਾਰ ਬਿਸ਼ਨ ਸਿੰਘ ਜੋ SDM ਸੀ, ਉਹਦੇ ਜਿਸ ਵੇਲੇ ਪੇਸ਼ ਕੀਤਾ ਤਾਂ SDM ਨੇ ਪੁੱਛਿਆ ਕਿ ਊਧਮ ਸਿੰਘ, ਇਹ ਹਥਿਆਰ ਕਾਹਦੇ ਵਾਸਤੇ ਨੇ? ਦੇਖੋ ਕਿਤਨਾ ਨਿਧੜਕ ਹੈ ਸਰਦਾਰ ਊਧਮ ਸਿੰਘ, ਕਿਤਨਾ ਸ਼ੂਰਬੀਰਤਾ ਦਾ ਜਜ਼ਬਾ ਹੈ ਉਸ ਦੇ ਅੰਦਰ, ਕਿਤਨਾ ਨਿਰਭੈਤਾ ਹੈ। ਕਹਿਣ ਲੱਗਾ, ਇਹ ਹਥਿਆਰ ਮੈਂ ਇਸ ਵਾਸਤੇ ਰੱਖੇ ਨੇ ਕਿ ਜਿਹੜੇ ਬਰਤਾਨੀਆ ਹਕੂਮਤ ਦੇ ਜਾਬਰ ਜ਼ੁਲਮ ਕਰਨ ਵਾਲੇ ਅਧਿਕਾਰੀ ਨੇ, ਜੋ ਸਾਡੇ ਭਾਰਤੀਆਂ ਦੇ ਉੱਤੇ ਜ਼ਬਰ ਜ਼ੁਲਮ ਕਰਦੇ ਨੇ, ਉਹਨਾਂ ਨੂੰ ਸੋਧਣ ਦੇ ਵਾਸਤੇ ਮੈਂ ਹਥਿਆਰ ਰੱਖੇ ਨੇ। ਐਡਾ ਵੱਡਾ ਇਕਬਾਲੀਆ ਬਿਆਨ ਕੀਤਾ ਦਿੱਤਾ, ਜਿਸ ਦੀ ਬਦੌਲਤ ਉਸ ਨੂੰ 5 ਸਾਲ ਦੀ ਬਾਮੁਸ਼ੱਕਤ ਕੈਦ ਦੀ ਸਜ਼ਾ ਦਿੱਤੀ ਗਈ, ਜੋ ਉਹਨਾਂ ਨੇ ਮੁਲਤਾਨ, ਰਾਵਲਪਿੰਡੀ, ਲਾਹੌਰ ਅਤੇ ਮੀਆਂਵਾਲੀ ਜੇਲ੍ਹ ਦੇ ਅੰਦਰ ਊਧਮ ਸਿੰਘ ਨੇ ਇਹ ਕੈਦ ਸਾਰੀ ਕੱਟੀ। ਜਦੋਂ ਉਹ ਮੁਲਤਾਨ ਦੀ ਜੇਲ੍ਹ ਵਿੱਚ ਸਨ ਸਰਦਾਰ ਊਧਮ ਸਿੰਘ, ਤਾਂ ਉਸ ਵੇਲੇ ਸਾਥੀ ਪੁੱਛਦੇ ਸਨ, "ਊਧਮ ਸਿੰਘ, ਜਲਿਆਂਵਾਲੇ ਬਾਗ ਦੇ ਅੰਦਰ ਤੇਰਾ ਆਪਣਾ ਤਾਂ ਕੋਈ ਮਰਿਆ ਨਹੀਂ, ਤੂੰ ਫੇਰ ਵੀ ਕਿਉਂ ਬਦਲਾ ਲੈਣ ਦੀ ਰੱਟ ਲਾਈ ਰੱਖਦਾ?" ਤਾਂ ਊਧਮ ਸਿੰਘ ਨੇ ਉਸ ਵੇਲੇ ਕਿਹਾ ਸੀ ਕਿ ਠੀਕ ਹੈ, ਮੇਰਾ ਆਪਣਾ ਕੋਈ ਸਕਾ ਸਕੇਰਾ ਉਸ ਕਾਂਡ ਦੇ ਅੰਦਰ ਨਹੀਂ ਮਰਿਆ, ਪਰ ਜਿਤਨੇ ਵੀ ਉੱਥੇ ਸ਼ਹੀਦ ਹੋਏ, ਉਹ ਸਾਰੇ ਮੇਰੇ ਆਪਣੇ ਸਨ, ਮੇਰੇ ਆਪਣੇ ਭੈਣ ਭਰਾ ਸਨ, ਸਾਰੇ ਮੇਰੇ ਆਪਣੇ ਪਿਓ ਦਾਦੇ ਸਨ। ਦੂਜੀ ਗੱਲ, ਇੱਥੇ ਹੀ ਮੁਲਤਾਨ ਜੇਲ੍ਹ ਦੇ ਅੰਦਰ ਉਹਦੇ ਮਨ ਦੇ ਅੰਦਰ ਕਈ ਸ਼ਿਕਵੇ ਵੀ ਮਨ ਦੇ ਅੰਦਰ ਆਏ। ਇੱਕ ਸ਼ਿਕਵਾ ਇਹ ਸੀ ਕਿ 3 ਲੱਖ ਅੰਗਰੇਜ਼ ਆਫੀਸਰ ਸਾਡੇ 35 ਲੱਖ ਭਾਰਤੀਆਂ ਦੇ ਉੱਤੇ ਰਾਜ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿਉਂਕਿ ਸਾਡੇ ਭਾਰਤੀਆਂ ਦੀ ਇੱਕ ਜੁੱਟਤਾ ਨਹੀਂ। ਦੂਜਾ ਸ਼ਿਕਵਾ ਸਰਦਾਰ ਊਧਮ ਸਿੰਘ ਨੂੰ ਇਹ ਵੀ ਸੀ ਕਿ ਅੰਗਰੇਜ਼ ਫੌਜ ਦੇ ਅੰਦਰ, ਅੰਗਰੇਜ਼ ਪੁਲਿਸ ਦੇ ਅੰਦਰ ਅਤੇ ਅਦਾਲਤਾਂ ਦੇ ਅੰਦਰ, ਹੋਰ ਅਦਾਰਿਆਂ ਦੇ ਅੰਦਰ ਬਹੁਤੇ ਸਾਡੇ ਭਾਰਤੀ ਹੀ ਹਨ, ਪਰ ਇਹ ਭਾਰਤੀ ਸਾਡੇ ਆਜ਼ਾਦੀ ਘੁਲਾਟੀਆਂ ਦੇ ਨਾਲ, ਭਾਰਤੀ ਸੁਤੰਤਰਤਾ ਸੰਗਰਾਮੀਆਂ ਦੇ ਨਾਲ ਅੰਗਰੇਜ਼ਾਂ ਤੋਂ ਵੀ ਵੱਧ ਕੇ ਜ਼ਬਰ ਜ਼ੁਲਮ ਕਰਦੇ ਨੇ, ਤਸ਼ੱਦਦ ਕਰਦੇ ਨੇ। ਇਹ ਵੀ ਸ਼ਿਕਵਾ ਸੀ।
ਤੇ ਇੱਕ ਉਸਦੇ ਮਨ ਦੇ ਅੰਦਰ ਇੱਥੇ ਇੱਕ ਹੋਰ ਵੀ ਹੌਂਕਾ ਉੱਠਦਾ ਸੀ, ਜਦੋਂ ਦੂਸਰੇ ਕੈਦੀ ਸਾਥੀਆਂ ਦੇ ਰਿਸ਼ਤੇਦਾਰ, ਮਾਤਾ ਪਿਤਾ, ਭੈਣ ਭਰਾ ਉੱਥੇ ਮੁਲਾਕਾਤ ਕਰਨ ਵਾਸਤੇ ਆਉਂਦੇ, ਤਾਂ ਊਧਮ ਸਿੰਘ ਵੀ ਸੋਚਦਾ, ਜੇ ਕਿਤੇ ਮੇਰਾ ਵੀ ਕੋਈ ਭੈਣ ਭਰਾ, ਸਕਾ ਸਕੇਰਾ ਹੁੰਦਾ, ਤਾਂ ਉਹ ਵੀ ਮੇਰੇ ਨਾਲ ਇੱਥੇ ਮੁਲਾਕਾਤ ਕਰਨ ਵਾਸਤੇ ਆਉਂਦਾ। ਇਸ ਮੁਲਤਾਨ ਜੇਲ੍ਹ ਦੇ ਅੰਦਰ ਹੀ ਨਹੀਂ, ਸਾਰੀਆਂ ਜੇਲ੍ਹਾਂ ਦੇ ਅੰਦਰ ਹੀ ਉਸ ਨੇ ਵੇਖਿਆ ਕਿ ਕੈਦੀਆਂ ਦੇ ਉੱਤੇ, ਜਿਹੜੇ ਸੁਤੰਤਰਤਾ SANGRAMI ਉੱਥੇ ਕੈਦ ਕੀਤੇ ਹੋਏ ਨੇ, ਉਹਨਾਂ ਦੇ ਉੱਤੇ ਅੰਗਰੇਜ਼ ਅਧਿਕਾਰੀ, ਜੇਲ੍ਹ ਅਧਿਕਾਰੀ ਆਨੇ ਬਹਾਨੇ ਕਿਤਨਾ ਜ਼ਬਰ, ਜ਼ੁਲਮ ਤੇ ਤਸ਼ੱਦਦ ਕਰਦੇ ਨੇ। ਊਧਮ ਸਿੰਘ ਨੂੰ ਵੀ ਕੋਹਲੂ ਗੇੜਨ ਅਤੇ ਮੁੰਜ ਕੁੱਟਣ ਦੀ ਇੱਥੇ ਡਿਊਟੀ ਮਿਲੀ ਹੋਈ ਸੀ, ਜੋ ਉਸ ਨੂੰ ਕਰਨੀ ਪੈਂਦੀ ਸੀ। ਤੇ ਇੱਥੇ ਕਰਤਾਰ ਸਿੰਘ ਸਰਾਭੇ ਦੀਆਂ ਉਹ ਲਾਈਨਾਂ ਊਧਮ ਸਿੰਘ ਚੇਤੇ ਕਰਦਾ ਸੀ, ਜਿਹੜਾ ਉਸ ਨੇ ਲਿਖਿਆ ਸੀ, ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ,
ਗੱਲਾਂ ਕਰਨੀਆਂ।
ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਉਹ ਗੱਲਾਂ ਵੀ ਇਸ ਨੂੰ ਚੇਤੇ ਆਈਆਂ। ਅਕਤੂਬਰ 1931 ਦੇ ਅੰਦਰ ਇਸ ਜੇਲ੍ਹ ਦੀ ਸਜ਼ਾ ਪੂਰੀ ਹੋਣ ਤੇ ਸਰਦਾਰ ਊਧਮ ਸਿੰਘ ਰਿਹਾਅ ਹੋ ਕੇ ਸਭ ਤੋਂ ਪਹਿਲਾਂ ਭਗਤ ਸਿੰਘ ਦੀ ਸਮਾਧ ਤੇ ਗਿਆ। ਉੱਥੇ ਜਾ ਕੇ ਗੱਲ ਕੀਤੀ ਕਿ ਐ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤਿੰਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦਿੱਤੀ ਤੇ ਨਾਲ ਹੀ ਕਿਹਾ ਕਿ ਤੁਹਾਡਾ ਰਹਿੰਦਾ ਕਾਰਜ ਮੈਂ ਪੂਰਾ ਕਰਾਂਗਾ। 1932 ਦੇ ਅੰਦਰ ਸਰਦਾਰ ਊਧਮ ਸਿੰਘ ਆਖਰੀ ਵਾਰੀ ਸੁਨਾਮ ਆਇਆ। ਇੱਥੇ 1932 ਦੇ ਅੰਦਰ ਹੀ ਉਸ ਨੇ ਆਪਣਾ ਨਵਾਂ ਪਾਸਪੋਰਟ ਬਣਵਾਇਆ ਊਧਮ ਸਿੰਘ ਦੇ ਨਾਂ ਤੇ। ਮੈਂ ਨਾਮਾਂ ਬਾਰੇ ਦੱਸ ਦੇਵਾਂ ਕਿ ਪਰਿਵਾਰਕ ਨਾਂ ਸੀ ਊਧਮ ਸਿੰਘ ਦਾ ਸ਼ੇਰ ਸਿੰਘ, ਉਸ ਤੋਂ ਬਾਅਦ ਅੰਮ੍ਰਿਤ ਛਕਾਇਆ ਗਿਆ, ਨਾਂ ਬਦਲਿਆ ਉਦੈ ਸਿੰਘ। ਤੇ ਜਿਸ ਵੇਲੇ ਉਸਨੇ ਗ੍ਰਿਫਤਾਰ ਹੋਇਆ ਅੰਮ੍ਰਿਤਸਰ ਕੋਤਵਾਲੀ ਦੇ ਅੰਦਰ, ਉੱਥੇ ਉਸਦੇ ਦੋ ਹੀ ਨਾਮ ਨੇ, ਸ਼ੇਰ ਸਿੰਘ ਉਰਫ ਉਦੈ ਸਿੰਘ। ਤੇ ਇਸ ਕਰਕੇ ਇਹ ਜਿਹੜੇ ਨਾਮ ਸੀ ਸਰਕਾਰ ਦੀ ਲਿਸਟ ਵਿੱਚ ਆ ਚੁੱਕੇ ਸਨ, ਇਹਨਾਂ ਨਾਮਾਂ ਤੇ ਪਾਸਪੋਰਟ ਬਣਨਾ ਔਖਾ ਸੀ, ਤਾਂ ਉਸ ਨੇ ਇੱਕ ਆਪਣਾ ਫਰਜ਼ੀ ਨਾਮ ਊਧਮ ਸਿੰਘ ਰੱਖ ਕੇ ਨਵਾਂ ਪਾਸਪੋਰਟ ਬਣਾਉਣ ਦੇ ਅੰਦਰ ਊਧਮ ਸਿੰਘ ਕਾਮਯਾਬ ਹੋਇਆ ਤੇ 1934 ਦੇ ਆਰੰਭ ਦੇ ਅੰਦਰ ਇੰਗਲੈਂਡ ਪਹੁੰਚ ਗਿਆ। ਉਹਨਾਂ ਜ਼ਾਲਮ ਅਧਿਕਾਰੀਆਂ ਦੀਆਂ ਪੈੜਾਂ ਨੱਪਦਾ ਹੋਇਆ, ਜਿਨ੍ਹਾਂ ਦੀ ਪਿਛਲੇ 21 ਸਾਲਾਂ ਤੋਂ ਉਹਦੇ ਮਨ ਵਿੱਚ ਬਦਲੇ ਦੀ ਜਵਾਲਾ ਭੜਕ ਰਹੀ ਸੀ। ਜਾ ਕੇ ਪਤਾ ਕੀਤਾ ਲੰਡਨ ਦੇ ਅੰਦਰ ਕਿ ਜਿਹੜਾ ਜਨਰਲ ਡਾਇਰ ਜਿਸ ਨੇ ਗੋਲੀ ਚਲਾਈ ਸੀ, ਉਸ ਦੀ ਅਧਰੰਗ ਦੇ ਨਾਲ 1927 ਦੇ ਅੰਦਰ ਮੌਤ ਹੋ ਚੁੱਕੀ ਹੈ। ਪਰ ਮਾਈਕਲ ਓਡਵਾਇਰ, ਜਿਹੜਾ ਸਾਬਕਾ ਗਵਰਨਰ ਸੀ ਪੰਜਾਬ ਦਾ, ਜਿਸ ਦੇ ਹੁਕਮ ਦੇ ਨਾਲ ਜਨਰਲ ਡਾਇਰ ਨੇ ਇਹ ਸਾਰਾ ਖੂਨੀ ਕਾਂਡ ਕੀਤਾ ਸੀ, ਉਹ ਅਜੇ ਵੀ ਦਨਦਨਾਉਂਦਾ ਫਿਰਦਾ ਸੀ। ਤਾਂ ਮੌਕਾ ਮਿਲਿਆ, 13 ਮਾਰਚ 1940 ਦਾ, ਜਿਸ ਦਿਨ ਅੰਗਰੇਜ਼ ਅਫਸਰਾਂ ਦੀ ਇੱਕ ਮੀਟਿੰਗ ਕੈਕਸਟਨ ਦੇ ਹਾਲ ਦੇ ਅੰਦਰ ਰੱਖੀ ਹੋਈ ਸੀ, ਬੜਾ ਖੁਸ਼ ਹੋਇਆ ਉਹ ਇਸ਼ਤਿਹਾਰ ਪੜ੍ਹ ਕੇ, ਜਿਸ ਦੇ ਅੰਦਰ ਲਿਖਿਆ ਸੀ ਕਿ ਇੱਥੇ ਸਰ ਮਾਈਕਲ ਐਡਵਾਇਰ ਪਹੁੰਚਣਾ ਹੈ, ਲਾਰਡ ਲਿਮਿੰਗਟਨ ਪਹੁੰਚਣਾ ਹੈ, ਜ਼ੀਟਲੈਂਡ ਪਹੁੰਚਣਾ ਹੈ, ਲੂਇਸ ਡੇਨ ਪਹੁੰਚਣਾ ਹੈ, ਤੇ ਸਾਰੇ ਹੀ ਉੱਥੇ ਪਹੁੰਚੇ ਹੋਏ ਸੀ। ਤੇ ਸਰਦਾਰ ਊਧਮ ਸਿੰਘ ਇੱਕ ਅੰਗਰੇਜ਼ ਦਾ ਪੂਰਾ ਸਰੂਪ ਬਣਾ ਕੇ, ਧਾਰੀਦਾਰ ਕੋਟ ਪਾ ਕੇ, ਸਿਰ ਤੇ ਹੈਟ ਲੈ ਕੇ, ਇੱਕ ਕਿਤਾਬ ਦੇ ਅੰਦਰ ਆਪਣਾ ਰਿਵਾਲਵਰ ਛੁਪਾ ਕੇ ਪੁਲਿਸ ਨੂੰ ਝਕਾਨੀ ਦਿੰਦਾ ਹੋਇਆ ਕੈਕਸਟਨ ਹਾਲ ਦੇ ਮੀਟਿੰਗ ਵਿੱਚ ਪਹੁੰਚ ਗਿਆ ਤੇ ਉੱਥੇ ਸੁਣੀਆਂ ਤਕਰੀਰਾਂ। ਉੱਥੇ ਸਰ ਮਾਈਕਲ ਐਡਵਾਇਰ ਬੋਲਿਆ, ਉਸ ਤੋਂ ਪਹਿਲਾਂ ਲਾਰਡ ਜ਼ੀਟਲੈਂਡ ਬੋਲਿਆ, ਲੂਇਸ ਡੇਨ ਬੋਲਿਆ, ਲਾਰਡ ਲਿਮਿੰਗਟਨ ਬੋਲਿਆ ਤੇ ਬਾਅਦ ਵਿੱਚ ਸਰ ਮਾਈਕਲ ਐਡਵਾਇਰ ਬੋਲਿਆ, ਤੇ ਇਹ ਸਾਰਿਆਂ ਦੀਆਂ ਜਿਹੜੇ ਤਕਰੀਰਾਂ ਸਨ, ਸਾਰਿਆਂ ਦੀਆਂ ਤਕਰੀਰਾਂ ਭਾਰਤ ਵਿਰੋਧੀ ਬੜੀਆਂ ਨਫ਼ਰਤੀ ਤਕਰੀਰਾਂ ਸਨ। ਤੇ ਇਹਨਾਂ ਤਕਰੀਰਾਂ ਨੂੰ ਸੁਣ ਸੁਣ ਕੇ ਉਸ ਦਾ ਜਿਹੜਾ ਜਜ਼ਬਾ ਸੀ ਭਾਰਤ ਦੀ ਆਜ਼ਾਦੀ ਵਾਸਤੇ ਤੇ ਇਹਨਾਂ ਭਾਰਤ ਵਿਰੋਧੀਆਂ ਵਾਸਤੇ ਨਫ਼ਰਤ ਸੀ, ਉਹ ਰੋਹ ਭੜਕਿਆ। ਤੇ ਇਸ ਵੇਲੇ ਸਰਦਾਰ ਊਧਮ ਸਿੰਘ ਨੇ ਆਪਣੇ ਰਿਵਾਲਵਰ ਦੇ ਨਾਲ ਛੇ ਗੋਲੀਆਂ ਤਾੜ ਤਾੜ ਕਰਕੇ ਦਾਗ ਦਿੱਤੀਆਂ। ਦੋ ਗੋਲੀਆਂ ਲਾਰਡ ਜ਼ੀਟਲੈਂਡ ਦੇ, ਦੋ ਗੋਲੀਆਂ ਸਰ ਮਾਈਕਲ ਓਡਵਾਇਰ ਦੇ, ਇੱਕ ਗੋਲੀ ਲੂਇਸ ਡੇਨ ਦੇ ਤੇ ਇੱਕ ਗੋਲੀ ਲਿਮਿੰਗਟਨ ਦੇ ਲੱਗੀ। ਤੇ ਇਸ ਤਰੀਕੇ ਦੇ ਨਾਲ ਉਸ ਤਰਥੱਲੀ ਮਚਾ ਦਿੱਤੀ। ਇੰਜ ਕਹਿ ਲਈਏ ਕਿ ਇਸ ਕਾਰਨਾਮੇ ਨੇ ਬਰਤਾਨੀਆ ਸਰਕਾਰ ਦੇ ਥੰਮ੍ਹ ਹਿਲਾ ਕੇ ਰੱਖ ਦਿੱਤੇ। ਫਰਾਰ ਨਹੀਂ ਹੋਇਆ, ਗ੍ਰਿਫਤਾਰ ਹੋਇਆ, ਇਸ ਕਰਕੇ ਤਾਂ ਕਿ ਅਦਾਲਤ ਦੇ ਮੰਚ ਤੇ ਖਲੋ ਕੇ ਮੈਂ ਸਾਰੀ ਦੁਨੀਆ ਨੂੰ ਦੱਸਾਂ ਕਿ ਬਰਤਾਨੀਆ ਹਕੂਮਤ ਭਾਰਤੀਆਂ ਦੇ ਉੱਤੇ ਕਿਤਨਾ ਜ਼ਬਰ ਜ਼ੁਲਮ ਕਰ ਰਹੀ ਹੈ। ਮੁਕੱਦਮਾ ਚੱਲਿਆ। 5 ਜੂਨ ਨੂੰ ਜੱਜ ਨਿਕਸਨ ਦੀ ਅਗਵਾਈ ਦੇ ਅੰਦਰ ਸਰਦਾਰ ਊਧਮ ਸਿੰਘ ਨੂੰ ਆਪਣੇ ਸਪਸ਼ਟੀਕਰਨ ਵਾਸਤੇ ਹਾਜ਼ਰ ਹੋਣਾ ਪਿਆ ਤੇ ਇੱਥੇ ਉਸਨੇ ਬੜੀ ਇਕਬਾਲੀਆ ਬਿਆਨ ਦਿੱਤੇ, ਬੜੇ ਤਿੱਖੇ ਬਿਆਨ ਦਿੱਤੇ। ਬੀ.ਕੇ. ਮੈਨਨ ਨੇ ਪੁੱਛਿਆ ਕਿ ਊਧਮ ਸਿੰਘ, ਅਸੀਂ ਤੈਨੂੰ ਬਚਾਉਣ ਵਾਸਤੇ ਗੱਲਾਂ ਕਰ ਰਹੇ ਹਾਂ ਸਾਰਾ, ਤੇ ਤੂੰ ਇਦਾਂ ਦੇ ਤੱਤੇ ਬਿਆਨ ਕਿਉਂ ਦਿੱਤੇ ਨੇ? ਤਾਂ ਉਸ ਵੇਲੇ ਊਧਮ ਸਿੰਘ ਨੇ ਕਿਹਾ ਸੀ ਕਿ ਮੈਂ ਇਹ ਇਸ ਕਰਕੇ ਕੀਤਾ ਹੈ, ਕਿਤੇ ਅਦਾਲਤ ਮੈਨੂੰ ਉਮਰ ਕੈਦ ਦੀ ਸਜ਼ਾ ਨਾ ਦੇਵੇ, ਅਦਾਲਤ ਮੈਨੂੰ ਸਜ਼ਾਏ ਮੌਤ ਦੇਵੇ, ਕਿਉਂਕਿ ਮੈਂ ਆਪਣੇ ਵਤਨ ਦੀ ਆਜ਼ਾਦੀ ਵਾਸਤੇ ਮਰਨਾ ਪਸੰਦ ਕਰਦਾ ਤੇ ਇਹਨਾਂ ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਅੰਦਰ ਘੁੱਟ-ਘੁੱਟ ਕੇ ਮਰਨਾ ਮੈਨੂੰ ਕਬੂਲ ਨਹੀਂ। ਤੋ 31 ਜੁਲਾਈ 1940 ਨੂੰ ਉਹਨਾਂ ਨੂੰ ਪੈਟਨਵਿਲੇ ਜੇਲ੍ਹ ਦੇ ਅੰਦਰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਜਿਸ ਵੇਲੇ ਸ਼ਹੀਦੀ ਹੋਈ ਤਾਂ ਉਸ ਵੇਲੇ ਫਿਜ਼ਾ ਦੇ ਅੰਦਰ ਇਹ ਆਵਾਜ਼ ਗੂੰਜ ਰਹੀ ਸੀ ਕਿ ना मर के भी निकलेगी दिल से वतन की उल्फत, मेरी मिट्टी से भी खुशबू-ए-वतन आएगी। ਸੋ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਆਪਾ ਕੁਰਬਾਨ ਕਰਨ ਵਾਲੇ ਸ਼ਹੀਦ ਊਧਮ ਸਿੰਘ ਜੀ ਦਾ ਅੱਜ 84ਵਾਂ ਸ਼ਹੀਦੀ ਦਿਵਸ ਹੈ। ਅੱਜ ਇੱਥੇ ਵੱਖੋ ਵੱਖ ਪਾਰਟੀਆਂ, ਸਰਕਾਰੀ ਪੱਧਰੀ, ਰਾਜ ਪੱਧਰੀ ਸਮਾਗਮ ਵੀ ਅੱਜ ਸੁਨਾਮ ਦੇ ਅੰਦਰ ਕੀਤਾ ਜਾ ਰਿਹਾ ਤੇ ਅਸੀਂ ਉਸ ਮਹਾਨ ਸ਼ਹੀਦ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ।
ਦੋਸਤੋ, ਇਹ ਸਨ ਗਿਆਨੀ ਜਗੀਰ ਸਿੰਘ ਰਤਨ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਸ਼ਹੀਦ ਊਧਮ ਸਿੰਘ ਕੰਬੋਜ ਇੰਟਰਨੈਸ਼ਨਲ ਕੰਬੋਜ ਯਾਦਗਾਰ ਜਿਹੜੀ ਕਮੇਟੀ ਬਣੀ ਹੋਈ ਹੈ, ਹਰਦਿਆਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਕਾਫਲਾ ਜਾ ਰਿਹਾ ਹਰਿਆਣੇ ਦੇ ਵਿੱਚ।
ਆਜੋ ਪ੍ਰਧਾਨ ਜੀ।
ਗੱਲ ਕਰ ਰਹੇ ਤੇ ਸ਼ਹੀਦ ਊਧਮ ਸਿੰਘ
ਹੋਰ ਵੀ ਆ ਰਹੇ ਨੇ ਜੀ।
ਇੰਟਰਨੈਸ਼ਨਲ ਮਹਾਸਭਾ ਜਿਹੜੀ ਇਹ ਜਾ ਰਹੀ ਹੈ ਹਰਿਆਣੇ ਦੇ ਵਿੱਚ ਤੇ ਬਾਬਾ ਫੁੰਮਣ ਸਾਹਿਬ ਦਾ ਜੇ ਡੇਰਾ, ਉੱਥੇ ਬਹੁਤ ਵੱਡਾ ਜਾਣੀ ਸਮਾਗਮ ਹੋ ਰਿਹਾ ਰਾਜ ਪੱਧਰੀ। ਮੈਂ ਥੋੜਾ ਜਿਹਾ ਕਿਹਦੀ ਅਗਵਾਈ 'ਚ ਜਾ ਰਿਹਾ, ਮੈਂ ਬਾਈਕ ਜਾਊਂਗਾ ਫਿਰ। ਇਹ ਆ ਜਿਹੜਾ ਸਰਦਈ ਪੱਗ ਵਾਲਾ ਹਰਦਿਆਲ ਸਿੰਘ, ਇਹਦੀ ਅਗਵਾਈ ਜਿਹੜਾ ਕਾਫਲਾ ਜਾ ਰਿਹਾ ਹੈਗਾ ਤੇ ਇਸ ਟਾਈਮ ਇਹ ਖੜਾ ਜਿਹੜਾ ਕਾਫਲਾ ਸ਼ਹੀਦ ਊਧਮ ਸਿੰਘ ਦੀ ਸਮਾਰਕ ਤੇ। ਆਓ ਆਪਾਂ ਇਹਨਾਂ ਨੂੰ ਵਿਦਾ ਕਰਨ ਲੱਗੇ ਹਾਂ। ਹੁਣ ਇੱਥੋਂ ਸ਼ਰਧਾਂਜਲੀ ਦੇ ਕੇ ਇਹ ਚੱਲ ਪੈਣਾ ਕਾਫਲਾ ਹਰਿਆਣੇ ਵੱਲ। ਬਹੁਤ ਸਾਰੀਆਂ ਸੰਗਤਾਂ ਜੁੜੀਆਂ ਹੋਈਆਂ ਨੇ ਅੱਜ। ਲੱਗਦਾ ਵੀ ਤੇ ਫੋਟੋ ਵੀ ਖਿੱਚਦੇ ਨੇ, ਕੋਈ ਨਹੀਂ। ਲੱਗਦਾ ਵੀ ਇਹ ਸਾਡੇ ਸੁਨਾਮ ਦੇ ਲੋਕਾਂ ਨੂੰ ਅੱਗੇ ਨਾਲੋਂ ਜਾਗ ਆਈ ਲੱਗਦੀ ਹੈ। ਪਹਿਲਾਂ ਘੱਟ ਯਾਦ ਕਰਦੇ ਤੇ ਸ਼ਹੀਦ ਊਧਮ ਸਿੰਘ ਨੂੰ ਤੇ
ਉੱਧਰ ਦੇਖੋ ਜੀ, ਸਾਹਮਣੇ ਦੇਖੋ।
ਸ਼ਹੀਦ ਊਧਮ ਸਿੰਘ ਜਿੰਦਾਬਾਦ! ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ ਹਰਦਿਆਲ ਸਿੰਘ ਜੀ, ਅੱਜ ਦਾ ਜਿਹੜਾ ਕਾਫਲਾ ਕਿਹੜੇ ਪਿੰਡ ਜਾ ਰਿਹਾ ਹਰਿਆਣੇ ਦੇ ਵਿੱਚ ਤੇ ਕਿੰਨੀਆਂ ਕੁ ਤੁਹਾਡੇ ਨਾਲ ਸੰਗਤਾਂ ਨੇਗੀਆਂ?
ਸਭ ਤੋਂ ਪਹਿਲਾਂ ਤਾਂ ਅੱਜ ਸ਼ਹੀਦ ਊਧਮ ਸਿੰਘ ਜੀ ਦੇ 84ਵੇਂ ਸ਼ਹੀਦੀ ਦਿਵਸ ਤੇ ਸ਼ਹੀਦ ਊਧਮ ਸਿੰਘ ਕੰਬੋਜ ਇੰਟਰਨੈਸ਼ਨਲ ਮਹਾਸਭਾ ਵੱਲੋਂ ਕੋਟ ਕੋਟ ਨਮਨ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਹਰਿਆਣੇ ਦੇ ਵਿੱਚ ਜੋ ਸਟੇਟ ਪੱਧਰੀ ਪ੍ਰੋਗਰਾਮ ਹੋ ਰਿਹਾ ਹੈ, ਸਾਡੇ ਕੰਬੋਜ ਸਮਾਜ ਦਾ ਡੇਰਾ ਬਾਬਾ ਭੁੰਮਨ ਸ਼ਾਹ ਸੰਘਰ, ਜਿੱਥੇ ਸੁਨਾਮ ਵਾਸੀਆਂ ਨੂੰ ਉਹਨਾਂ ਨੇ ਬੜੇ ਮਾਨ ਸਨਮਾਨ ਨਾਲ ਬੁਲਾਵਾ ਦਿੱਤਾ। ਉਸ ਬੁਲਾਵੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਹਰਿਆਣੇ ਦੇ ਵਿੱਚ ਸਾਰੀ ਟੀਮ ਸਾਡੇ ਸੁਨਾਮ ਦੀ ਉਹ ਹਰਿਆਣੇ ਦੇ ਵਿੱਚ ਪਹੁੰਚ ਰਹੀ ਹੈ। ਢੋਟ ਸਾਹਿਬ। ਤੇ ਬਾਕੀ ਸਾਡੇ ਕੇਸਰ ਸਿੰਘ ਜੀ ਢੋਟ ਚੇਅਰਮੈਨ।
ਅੱਜ ਦਾ ਜੋ ਸੁਨਾਮ ਦੇ ਜੰਮਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਉਹਨਾਂ ਦਾ ਜੋ ਸ਼ਹੀਦੀ ਦਿਹਾੜਾ 84ਵਾਂ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਤੇ ਸ਼ਹੀਦ ਊਧਮ ਸਿੰਘ ਮਹਾਸਭਾ ਵੱਲੋਂ ਬੜੇ ਸ਼ਰਧਾ ਤੇ ਸਤਿਕਾਰਯੋਗ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਅੱਜ ਹਰਿਆਣੇ ਸੰਘਰ ਪਿੰਡ, ਜੋ ਸਾਨੂੰ ਬਾਬਾ ਜੀ ਦਾ ਉੱਥੋਂ ਹੁਕਮ ਆਇਆ ਸੀ, ਬਾਬਾ ਬਰਮਦਾਸ ਜੀ ਦਾ, ਉਹ ਕਹਿੰਦੇ ਵੀ ਐਤਕਾਂ ਪੰਜਾਬ ਤੇ ਹਰਿਆਣਾ ਰਲ ਕੇ ਦੋਨਾਂ ਨੇ ਪਿੰਡ ਸੰਘਰ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ ਤੇ ਸੁਨਾਮ ਦੀਆਂ ਸੰਗਤਾਂ ਵੀ ਉੱਥੇ ਹੁੰਮ ਹੁਮਾ ਕੇ ਪਹੁੰਚੋ। ਸੋ ਅਸੀਂ ਉਸੇ ਮੁਤਾਬਕ ਅੱਜ ਸਾਰੀ ਜਥੇਬੰਦੀ ਇਕੱਠੀ ਹੋ ਕੇ ਸੰਘਰ ਪਿੰਡੋਂ ਚਾਲੇ ਪਾਉਣ ਲੱਗੇ ਹਾਂ। ਸੋ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਪਾਏ ਪੂਰਨਿਆਂ ਚੱਲੀਏ ਤੇ ਉਹਨਾਂ ਦੇ ਦਿਹਾੜੇ ਆਪਾਂ ਮਨਾਉਂਦੇ ਰਹੀਏ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਗਿਆਨੀ ਜੀ, ਆਜੋ ਜੀ।
ਮੈਂ ਮੁਹੰਮਦ ਸ਼ਬੀਰ ਬਿੱਲੂ ਕੰਬੋਜ ਮਲੇਰਕੋਟਲੇ ਤੋਂ। ਅੱਜ ਸ਼ਹੀਦ ਊਧਮ ਸਿੰਘ ਕੰਬੋਜ ਜੀ ਦਾ 85ਵਾਂ ਦਿਵਸ ਮਨਾਇਆ ਜਾ ਰਿਹਾ ਹੈ। ਅੱਜ ਮੈਂ ਮਲੇਰਕੋਟਲੇ ਤੋਂ ਆਇਆ ਹਾਜ਼ਰੀ ਲਵਾਉਣ ਲਈ ਔਰ ਸੁਨਾਮ ਤੋਂ ਟੀਮ ਦੇ ਨਾਲ ਸਰਸੇ ਵੱਲ ਜਾ ਰਹੇ ਹਾਂ ਅਸੀਂ। ਤੇ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੇ ਦਿਵਸ ਮਨਾਉਣੇ ਆ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਨੇ ਉਹ ਕਿਸੇ ਇੱਕ ਧਰਮ ਦੇ ਨਹੀਂ ਹੁੰਦੇ, ਉਹ ਸਾਰੇ ਹੀ ਧਰਮਾਂ ਦੇ ਹੁੰਦੇ ਨੇ। ਸ਼ਹੀਦ ਊਧਮ ਸਿੰਘ ਕੰਬੋਜ ਸਾਰੇ ਹੀ ਧਰਮਾਂ ਦਾ ਸ਼ਹੀਦ ਹੈ, ਇਸ ਕਰਕੇ ਅਸੀਂ ਸਾਰੇ ਹੀ ਰਲ ਮਿਲ ਕੇ ਇਹ ਦਿਹਾੜਾ ਮਨਾਉਣੇ ਆ।
ਇੱਕ ਫੋਟੋ ਕਰ ਲਈ।
ਬੋਲੋ ਜੀ। ਉਧਰ ਚੱਕੋ ਜੀ, ਉਧਰ ਫੋਟੋ ਕਰਾਓ।